ਇਸ ਵਕਤ ਅਸੀਂ ਜ਼ਿਲ੍ਹਾ ਫਿਰੋਜ਼ਪੁਰ, ਸਰਹੱਦੀ ਜ਼ਿਲ੍ਹਾ, ਸਰਹੱਦੀ ਇਲਾਕਾ ਹੈ, ਹੁਸੈਨੀ ਵਾਲੇ ਦੇ ਨੇੜੇ ਪਿੰਡ ਨਵਾਂ ਬਾਰੇ ਕੇ ਖੜੇ ਹਾਂ ਔਰ ਗੁਰਦੁਆਰਾ ਸਾਹਿਬ ਦੇ ਬਾਹਰ ਹੈ ਇਸ ਵਕਤ। ਔਰ ਇੱਥੋਂ ਦੀ ਤਸਵੀਰ ਤੁਹਾਡੇ ਨਾਲ ਕਿਉਂ ਸਾਂਝੀ ਕਰ ਰਹੇ ਹਾਂ? ਕਿਉਂਕਿ ਹੁਸੈਨੀ ਵਾਲੇ ਤੋਂ ਪਰਲੇ ਪਾਰ, ਦਰਿਆ ਤੋਂ ਪਾਰ ਕੁਝ ਪੈਂਦੇ ਪਿੰਡ ਨੇ, ਲੋਕ ਬਹੁਤ ਖੱਜਲ ਹੋ ਰਹੇ ਆ। ਲੋਕਾਂ ਨੂੰ ਆਪਣੇ ਰਿਸ਼ਤੇਦਾਰਾਂ ਦੇ ਘਰੇ, ਗੁਰੂ ਘਰਾਂ ਦੇ ਵਿੱਚ ਪਨਾਹ ਲੈਣੀ ਪੈ ਰਹੀ ਹੈ। ਇਸੇ ਤਰ੍ਹਾਂ 2 ਤੋਂ 3 ਪਰਿਵਾਰ ਆਪਣਾ ਸਾਰਾ ਜਿਹੜਾ ਆ ਸਮਾਨ, ਆਪਣੇ ਬਿਸਤਰੇ, ਭਾਂਡੇ ਟੀਂਡੇ ਚੱਕ ਕੇ ਇਸ ਗੁਰਦੁਆਰਾ ਦੀ ਰਹਾਇਸ਼ ਦੇ ਵਿੱਚ ਆਏ ਨੇ। ਪਰ ਇਹਨਾਂ ਬੀਬੀਆਂ ਨੇ ਆਪਣੇ ਘਰ ਛੱਡੇ ਨੇ। ਜਿਹੜੇ ਜੰਗ ਜੰਗ ਕਰਦੇ ਨੇ, ਉਹਨਾਂ ਨੂੰ ਇਹ ਜਵਾਬ ਇਸ ਤਸਵੀਰ ਤੋਂ ਸਾਫ਼ ਮਿਲ ਜਾਣਾ ਹੈ ਕਿ ਜੰਗ ਸ਼ਬਦ ਕਹਿਣਾ ਬੜਾ ਸੌਖਾ ਹੁੰਦਾ ਹੈ, ਪਰ ਲੋਕਾਂ ਦੀਆਂ ਖੱਜਲ ਖੁਆਰੀਆਂ ਕਿੰਨੀਆਂ ਨੇ।
ਔਖੇ ਮੁੜ ਹੁਣ ਕਿੰਨਾ ਵਾਧੂ ਹੁੰਨੇ ਆ ਔਖੇ ਤਾਂ।
ਦੀਆਂ ਝੱਲ ਕੇ ਪੱਕ ਵੀ ਗਏ ਆ।
ਪੱਕੇ ਤੇ ਪਈ ਗਏ, ਹੁਣ ਬੇਸ਼ਰਮ ਹੋ ਗਏ ਆ।
ਕੱਲ ਦਾ ਕਿਸੇ ਸਾਨੂੰ ਐਮਐਲਏ ਨੇ ਆਣ ਕੇ ਪੁੱਛਿਆ, ਕਿਸੇ ਉਹਦੇ ਪੀਏ ਨੇ ਆਣ ਕੇ ਪੁੱਛਿਆ, ਭਾਈ ਵੀ ਤੁਹਾਨੂੰ ਕੋਈ ਗੱਲਬਾਤ ਹੈਗੀ? ਇਹ ਜਿਹੜੇ ਵੱਡੇ ਅਫਸਰ ਨੇ, ਉਹਨਾਂ ਦਾ ਕੰਮ ਬਣਨਾ ਹੈ। ਜਦੋਂ ਬਾਦਲ ਸਾਹਿਬ ਨੇ ਘਰ ਉਠਾਏ ਸੀ, ਉਦੋਂ ਹੀ ਸਾਰੇ ਇੱਥੇ ਉੱਜੜ ਕੇ ਆਏ ਸੀ। 2-2 ਕਰੋੜ ਰੁਪਈਆ ਡੀਸੀ ਨੂੰ ਮਿਲਿਆ ਸੀ ਵੀ ਲੰਗਰ ਦੇਣੇ ਨੇ। ਲੰਗਰ ਸਾਡੀ ਗੁਰਦੁਆਰਿਆਂ ਦੀ ਡਿਊਟੀ ਲੱਗ ਗਈ। ਰਾਤ 11 ਵਜੇ ਉਸ ਗੁਰਦੁਆਰੇ ਸੰਗਤ ਆਈ ਤੇ ਮੇਰੇ ਕੋਲ ਕਹਿੰਦੇ ਵੀ 500 ਪ੍ਰਸ਼ਾਦਾ ਦਿਓ। ਅਸੀਂ ਰਾਤ ਪ੍ਰਸ਼ਾਦਾ ਇੱਥੇ, ਲੰਗਰ ਇੱਥੇ ਹੀ ਚਲਾਉਣੇ ਆ ਜਦੋਂ ਇਹੋ ਜਿਹੀ ਵਿਪਤਾ ਬਣਦੀ ਏ। ਜਦੋਂ ਅਸੀਂ ਕਿਹਾ ਵੀ ਅਸੀਂ ਲੰਗਰ ਨਹੀਂ ਚਲਾਉ, ਵੀ 11 ਵਜੇ ਨਹੀਂ ਦੇਣਾ, ਤਹਿਸੀਲਦਾਰ ਕਹਿੰਦਾ ਡੀਸੀ ਰੁੱਸ ਪਏਗਾ। ਤੇ ਮੈਂ ਕਿਹਾ ਡੀਸੀ ਨੇ ਸਾਨੂੰ ਕਿਹੜੇ ਦਾਣੇ ਘੱਲੇ ਨੇ? ਫਿਰ ਪਤਾ ਲੱਗਾ ਵੀ ਉਹ ਰੁਪਈਏ ਤਾਂ ਸਾਰੇ ਸਾਡੇ ਉਹ ਹੀ ਖਾ ਗਏ ਨੇ। ਇਹ ਸਹੂਲਤਾਂ ਸਰਕਾਰ ਦਿੰਦੀ, ਪਰ ਇੱਥੇ ਉਤਾ ਹੀ ਉਤਾ ਰਹਿ ਜਾਂਦੀਆਂ ਨੇ।
ਸਥਾਨਕ ਅਫਸਰ ਨੇ, ਉਹ ਲੋਕਾਂ ਨੂੰ ਉਵੇਂ ਸਹੂਲਤਾਂ ਮੁਹੱਈਆ ਨਹੀਂ ਕਰਾਉਂਦੇ।
ਯਾ ਕੱਖ ਨਹੀਂ ਜੀ। ਕੱਲ ਦੇ ਬੈਠੇ ਨੇ, ਇਹਨਾਂ ਨੂੰ ਪੁੱਛ ਲਓ ਜੇ ਕਿ ਪਾਣੀ ਵੀ ਘੁੱਟ ਕਿਸੇ ਨੇ ਆਣ ਕੇ ਪੁੱਛਿਆ ਤੇ ਆ ਗੁਰਦੁਆਰੇ ਇਹਨਾਂ ਨੂੰ ਪਨਾਹ ਮਿਲੀ ਏ। ਜਿਵੇਂ ਹੁਣ ਮੀਂਹ ਕਣੀ ਦਾ ਮੌਸਮ ਬਣਿਆ, ਕੱਲ ਕਈਆਂ ਦੇ ਦਾਣੇ ਭਿੱਜ ਗਏ ਨੇ, ਕਈਆਂ ਦੇ ਕੱਪੜੇ ਭਿੱਜ ਗਏ ਨੇ। ਕੱਲ ਤਾਂ ਸਾਰਾ ਦਿਨ ਜੰਗ ਦਾ ਹੀ ਮਾਹੌਲ ਬਣਿਆ ਰਿਹਾ। ਨਾ ਹੀ ਜੰਗ ਲੱਗੇ ਤੇ ਉਹਦਾ ਘਰ ਤਾਂ ਉਹਦਾ ਹੀ ਘਰ ਹੁੰਦਾ ਹੈ। ਇਹਨੂੰ ਵਿਚਾਰੇ ਕੱਲ ਦੇ ਆਏ ਨੇ, ਪਰੇਸ਼ਾਨ ਬੈਠੇ ਨੇ। ਕੋਈ ਸਰਕਾਰ ਵੱਲੋਂ ਸੁੱਖ ਨਹੀਂ, ਸਹੂਲਤ ਨਹੀਂ। ਉਹ ਤਾਂ ਜਿਹੜਾ ਤੁਹਾਡਾ ਮੀਡੀਆ ਨੇ ਹੀ ਜੰਗ ਲਵਾਈ ਬੈਠਾ ਹੈ। ਗੱਲ ਇੱਥੇ ਕੁਝ ਵੀ ਨਹੀਂ ਹੁੰਦੀ। ਇੱਕ ਟਰਾਲੀ ਦੀ 50-50 ਵਿਖਾ ਕੇ ਤੇ ਜੀ ਉਹ ਉੱਜੜ ਗਿਆ, ਉਹ ਪੁੱਜੜ ਗਿਆ। ਤੇ ਜਿਹੜੇ ਵਿਚਾਰੇ ਉਹ ਪਿੱਛਾ ਸਾਡੇ ਰਿਸ਼ਤੇਦਾਰ ਬੈਠੇ ਨੇ, ਉਹ ਕਹਿੰਦੇ ਸਾਡੇ ਰਿਸ਼ਤੇਦਾਰ ਤਾਂ ਮਰ ਗਏ ਹੋਣਗੇ ਜਿਹੜੇ ਪਾਕਿਸਤਾਨ 'ਚ ਮੂੰਹ 'ਚ ਬੈਠੇ। ਕੱਖ ਨਹੀਂ, ਅਸੀਂ ਅਮਨ ਅਮਾਨ ਨਾਲ ਸੁੱਖ ਨਾਲ ਬੈਠੇ ਸੀ। ਆ ਮੀਡੀਆ ਦੇ ਭਜਾਏ ਸਾਰੇ ਭੱਜੇ ਆ, ਹੋਰ ਗੱਲ ਕੋਈ ਨਹੀਂ ਗਈ। ਇੱਥੇ ਅਰਮਾਨ ਨਾਲ ਸਾਰੇ ਲੋਕ ਬੈਠੇ ਸੀ। ਆ ਮੀਡੀਆ ਅੱਜ ਹੀ ਕਹਿ ਦੇ ਵੀ ਕੋਈ ਗੱਲਬਾਤ ਨਹੀਂ ਤੇ ਸਾਰੇ ਹੀ ਘਰਾਂ ਨੂੰ ਚਲੇ ਜਾਂਗੇ। ਸਾਨੂੰ ਕਿਸੇ ਲੀਡਰ ਨੇ ਨਹੀਂ ਆਣ ਕੇ ਆਖਿਆ ਉੱਠ ਜਾਓ, ਕਿਸੇ ਪ੍ਰਸ਼ਾਸਨ ਨੇ ਨਹੀਂ ਆਣ ਕੇ ਆਖਿਆ ਉੱਠ ਜਾਓ। ਆ ਟੈਲੀਵਿਜ਼ਨ ਨੇ ਭਜਾਇਆ ਤੇ ਅਸੀਂ ਭੱਜੇ ਫਿਰਨੇ ਆ। ਕੋਈ ਫਰਿਆਦ ਨਹੀਂ ਸੁਣੀ ਜਾਂਦੀ ਜੀ। ਕੋਈ ਡੁੱਬਦਾ ਤੇ ਡੁੱਬਣ ਦਿਓ, ਮਰਦਾ ਤੇ ਮਰਨ ਦਿਓ।
ਹੋਰ ਦੱਸੋ, ਜਦੋਂ ਵੋਟਾਂ ਦਾ ਮਾਹੌਲ ਹੁੰਦਾ ਉਦੋਂ ਵੀ ਤੁਹਾਨੂੰ ਅੱਖੋਂ ਓਹਲੇ ਕਰਦੇ ਆ ਕਿ ਉਦੋਂ ਤੇ ਘਰਾਂ 'ਚ ਡੇਰੇ ਲਾਉਂਦੇ ਆ?
ਉਦੋਂ ਤਾਂ ਬਾਬਾ ਜੀ ਉਹਨਾਂ ਦੀਆਂ ਬੀਬੀਆਂ ਪਹਿਲੋਂ ਆ ਜਾਂਦੀਆਂ ਨੇ, ਉਹ ਆਣ ਕੇ ਵੀਰ ਵੀਰ ਜੀ ਕਰਕੇ ਜੱਫੀਆਂ ਪਾਉਂਦੀਆਂ ਨੇ, ਅਸੀਂ ਮੋਏ ਜਾਂਦੇ ਆ।
ਅਸੀਂ ਕੱਲ ਆਏ ਆ ਪਖੜੇ ਪਿੰਡ ਹੈ, ਪਖੜਾ ਪਿੰਡ ਹੈ।
ਭਖੜਾ ਪਿੰਡ ਇਹ ਬਾਰਡਰ ਤੇ ਪੈਂਦਾ ਤੇ ਤੁਹਾਨੂੰ ਉੱਥੋਂ ਉੱਠਣ ਲਈ ਮਜਬੂਰ ਕਿਉਂ ਹੋਣਾ ਪਿਆ?
ਹਾਂ, ਬਾਰਡਰ ਤੇ ਪੈਂਦਾ ਹੈ। ਇਹ ਨਾ ਡਰ ਹੈ ਵੀ ਆ ਜੰਗ ਲੱਗ ਗਿਆ ਤਾਂ ਅਸੀਂ ਉੱਥੋਂ ਵਲਗੇ ਵਿੱਚ ਨਾ ਆ ਜਾਈਏ।
ਵੀ ਨਾਲ ਪਾਕਿਸਤਾਨ ਹੈ, ਦਰਿਆ ਪਿੱਛੇ, ਤਾਂ ਘਰ ਤੇ ਅਸੀਂ ਜੀਆ ਜਿੰਤ ਕੱਢੀ ਜਾਂਦੇ ਹਾਂ ਡਰਦੇ ਹੋਏ।
ਕਣਕ ਜੇ ਭਜਣਾ ਪੈ ਗਿਆ ਤੇ ਦਰਿਆ ਵੀ ਨਾਲ ਆ, ਔਖਾ ਹੋ ਸਕਦਾ।
ਉਹ ਦਰਿਆ ਪਿੱਛੇ, ਅਸੀਂ ਅੱਗੇ ਆਏ ਤੇ ਆਏ ਘਰ ਤੇ ਅਸੀਂ ਵੀ ਡਰ ਤੇ ਨਿਕਲ ਪਏ।
ਪਹਿਲੀ ਵਾਰੀ ਘਰ ਛੱਡਿਆ ਕਿ ਪਹਿਲਾਂ ਵੀ ਇਸ ਤਰ੍ਹਾਂ ਛੱਡਣਾ ਪਿਆ ਸਮਾਨ ਚ?
ਪਹਿਲਾਂ ਵੀ ਇਵੇਂ ਛੱਡਦੇ ਰਹੇ, ਦੋ ਕੁ ਜੰਗ ਹੋਏ ਨੇ, ਉਦੋਂ ਵੀ ਛੱਡ ਤੇ ਆਏ ਆ। ਪਹਿਲਾਂ ਹੀ ਨਿਕਲਣਾ ਪੈ ਜਾਂਦਾ ਹੈ। ਕੋਈ ਵਿਚਾਰੇ ਲੱਗੀ ਵਿੱਚ ਨਿਕਲੇ ਨੇ, ਬੇੜੀਆਂ ਤੇ ਟੱਪੇ ਨੇ।
ਪਰਿਵਾਰਾਂ ਦਾ ਜੀਆਂ ਦਾ ਨੁਕਸਾਨ ਵੀ ਹੋ ਜਾਂਦਾ ਜੇ ਉੱਥੇ ਜੰਗ ਦੇ ਵਿੱਚ
ਹੋ ਜਾਂਦਾ ਹੈ ਕਿ ਕਿਹੜੇ ਰਹਿ ਗਏ ਉਹਨਾਂ ਨੂੰ ਮੁਸਲਮਾਨ ਤੰਗ ਕਰਦੇ ਨੇ। ਹਾਂ, ਵਡੇਰੇ ਹੱਦ ਕੋਈ ਰਹਿ ਗਏ, ਉਹ ਮਹੇ ਲਿਆਂਦੇ ਆ ਕੱਢ ਤੇ। ਅਸੀਂ ਡਰਦੇ ਆ ਗਏ ਵੀ ਵਲਗਾ ਪੈ ਗਏ ਤੇ ਜਵਾਨੀ ਜਵਾਨੀ ਕੁੜੀਆਂ ਨੇ ਪਾਕਿਸਤਾਨ ਵਾਲੇ ਵਲ ਗਏ ਤੇ ਉੱਥੇ ਮਾੜੀ ਹਾਲਤ ਕਰਨ ਤਾਂ ਨੇ ਵੀ ਇੱਕ ਜੰਗ ਆਖਣੀ ਨਾ, ਜੰਗ ਪਵੇ ਹੀ ਨਾ, ਲੱਗੇ ਹੀ ਨਾ ਵਾਰ ਪਾਰ, ਉਹ ਵੀ ਟਿਕਣ, ਇਹ ਵੀ ਟਿਕਣ।
ਇਦਾਂ ਦੀ ਗੱਲ ਹੁੰਦੀ ਹੈ ਤੇ ਸਾਨੂੰ ਨਿਕਲਣਾ ਪੈਂਦਾ ਹੈ ਉੱਥੋਂ। ਜਿਵੇਂ ਖਬਰ ਸੁਣਦੇ ਆ, ਕੋਈ ਕੁਛ ਕਹੀ ਜਾਂਦਾ ਹੈ, ਕੋਈ ਕੁਛ ਕਹੀ ਜਾਂਦਾ ਹੈ। ਫਿਰ ਇਦਾਂ ਦੇ ਬੱਚੇ ਨੇ ਛੋਟੇ ਤੇ ਬੱਚਿਆਂ ਨੂੰ ਲੈ ਕੇ ਪਹਿਲਾਂ ਹੀ ਨਿਕਲਣ ਦੀ ਕੋਸ਼ਿਸ਼ ਕਰਦੇ ਆ ਵੀ ਬੱਚੇ ਨੇ, ਕੁੜੀਆਂ ਜਵਾਨਾਂ, ਜੇ ਉਧਰੋਂ ਕੋਈ ਗੱਲ ਹੁੰਦੀ ਆ, ਵਲਗੇ ਚ ਆ ਗਏ ਤੇ ਮੁਸਲਮਾਨ ਲੈ ਜਾਣਗੇ ਤੇ ਬੇਅਦਬੀ ਵਾਲੀ ਗੱਲ ਹੋ ਜਾਂਦੀ ਹੈ ਨਾ।
ਡਰ ਬਣਿਆ ਰਹਿੰਦਾ ਹਮੇਸ਼ਾ ਪਰਿਵਾਰਾਂ 'ਚ।
ਥੋੜੇ ਸਾਲ ਪਹਿਲਾਂ ਵੀ ਬਣਿਆ ਸੀ।
ਘਰ ਜੱਦੀ ਛੱਡ ਕੇ ਕਿਸੇ ਹੋਰ ਕੋਲ ਰਹਿਣਾ ਕਿੰਨਾ ਕੁ ਔਖਾ ਲੱਗਦਾ?
ਬਹੁਤ ਬਹੁਤ ਔਖਾ ਲੱਗਦਾ, ਬਹੁਤ ਜ਼ਿਆਦਾ ਔਖਾ ਲੱਗਦਾ। ਇਹ ਤਾਂ ਸਾਨੂੰ ਪੁੱਛੋ ਵੀ ਅਸੀਂ ਕਿੰਨੇ ਔਖੇ ਬੈਠੇ ਹਾਂ। ਨੂੰ ਕਹਿੰਦੇ ਸੀ ਵੀ ਤੁਸੀਂ ਨਾ ਉੱਠੋ, ਪਰ ਸਾਨੂੰ ਦੱਸਿਆ ਨਹੀਂ ਜਾਂਦਾ ਸੀ। ਸਾਡੀਆਂ ਰੋਟੀਆਂ ਤਵਿਆਂ ਤੇ ਰਹਿ ਜਾਂਦੀਆਂ ਸੀ ਤੇ ਸਾਨੂੰ ਭੱਜਣਾ ਪੈਂਦਾ ਸੀ।
ਇਸ ਵਕਤ ਅਸੀਂ ਜ਼ਿਲ੍ਹਾ ਫਿਰੋਜ਼ਪੁਰ, ਸਰਹੱਦੀ ਜ਼ਿਲ੍ਹਾ, ਸਰਹੱਦੀ ਇਲਾਕਾ ਹੈ, ਹੁਸੈਨੀ ਵਾਲੇ ਦੇ ਨੇੜੇ ਪਿੰਡ ਨਵਾਂ ਬਾਰੇ ਕੇ ਖੜੇ ਹਾਂ ਔਰ ਗੁਰਦੁਆਰਾ ਸਾਹਿਬ ਦੇ ਬਾਹਰ ਹੈ ਇਸ ਵਕਤ। ਔਰ ਇੱਥੋਂ ਦੀ ਤਸਵੀਰ ਤੁਹਾਡੇ ਨਾਲ ਕਿਉਂ ਸਾਂਝੀ ਕਰ ਰਹੇ ਹਾਂ? ਕਿਉਂਕਿ ਹੁਸੈਨੀ ਵਾਲੇ ਤੋਂ ਪਰਲੇ ਪਾਰ, ਦਰਿਆ ਤੋਂ ਪਾਰ ਕੁਝ ਪੈਂਦੇ ਪਿੰਡ ਨੇ, ਲੋਕ ਬਹੁਤ ਖੱਜਲ ਹੋ ਰਹੇ ਆ। ਲੋਕਾਂ ਨੂੰ ਆਪਣੇ ਰਿਸ਼ਤੇਦਾਰਾਂ ਦੇ ਘਰੇ, ਗੁਰੂ ਘਰਾਂ ਦੇ ਵਿੱਚ ਪਨਾਹ ਲੈਣੀ ਪੈ ਰਹੀ ਹੈ। ਇਸੇ ਤਰ੍ਹਾਂ 2 ਤੋਂ 3 ਪਰਿਵਾਰ ਆਪਣਾ ਸਾਰਾ ਜਿਹੜਾ ਆ ਸਮਾਨ, ਆਪਣੇ ਬਿਸਤਰੇ, ਭਾਂਡੇ ਟਿੰਡੇ ਚੱਕ ਕੇ ਇਸ ਗੁਰਦੁਆਰਾ ਦੀ ਰਹਾਇਸ਼ ਦੇ ਵਿੱਚ ਆਏ ਨੇ। ਕੁਝ ਆਪਣੇ ਰਿਸ਼ਤੇਦਾਰਾਂ ਦੇ ਕੋਲ ਪਨਾਹ ਲੈਣ ਦੇ ਲਈ ਆਏ ਨੇ। ਕੁਝ ਪਰਿਵਾਰ, ਇਹ ਬੀਬੀਆਂ ਜੋ ਬੈਠੀਆਂ ਨੇ, ਇਹਨਾਂ ਦੇ ਜਿਹੜੇ ਪਰ ਬਾਕੀ ਪਰਿਵਾਰਕ ਮੈਂਬਰ ਨੇ ਆਪਣੇ ਕੰਮਾਂ ਕਾਰਾਂ ਤੇ ਨੇ, ਪਰ ਇਹਨਾਂ ਬੀਬੀਆਂ ਨੇ ਆਪਣੇ ਘਰ ਛੱਡੇ ਨੇ। ਜਿਹੜੇ ਜੰਗ ਜੰਗ ਕਰਦੇ ਨੇ, ਉਹਨਾਂ ਨੂੰ ਇਹ ਜਵਾਬ ਇਸ ਤਸਵੀਰ ਤੋਂ ਸਾਫ਼ ਮਿਲ ਜਾਣਾ ਹੈ ਕਿ ਜੰਗ ਸ਼ਬਦ ਕਹਿਣਾ ਬੜਾ ਸੌਖਾ ਹੁੰਦਾ ਹੈ, ਪਰ ਲੋਕਾਂ ਦੀਆਂ ਖੱਜਲ ਖੁਆਰੀਆਂ ਕਿੰਨੀਆਂ ਨੇ। ਇਹਨਾਂ ਪਰਿਵਾਰਾਂ ਨਾਲ ਅਸੀਂ ਗੱਲ ਕਰਾਂਗੇ ਕਿ ਇਹ ਆਪਣਾ ਪਿੰਡ ਛੱਡਣ ਲਈ ਮਜਬੂਰ ਕਿਉਂ ਹੋਏ। ਬੀਬੀ ਜੀ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ, ਤੁਹਾਡਾ ਪਿੰਡ ਕਿਹੜਾ ਹੈ ਤੇ ਤੁਸੀਂ ਇੱਥੇ ਕਦੋਂ ਆਏ ਹੋ?
ਅਸੀਂ ਕੱਲ੍ਹ ਆਏ ਹਾਂ, ਪਕੜੇ ਪਿੰਡ ਹੈ, ਪਖੜਾ ਪਿੰਡ ਹੈ।
ਭਖੜਾ ਪਿੰਡ ਇਹ ਬਾਰਡਰ ਤੇ ਪੈਂਦਾ ਹੈ।
ਬਾਰਡਰ ਤੇ ਪੈਂਦਾ ਹੈ।
ਤੇ ਤੁਹਾਨੂੰ ਉੱਥੋਂ ਉੱਠਣ ਲਈ ਮਜਬੂਰ ਕਿਉਂ ਹੋਣਾ ਪਿਆ?
ਇਹ ਨਾ ਡਰ ਏ ਵੀ ਆ ਜੰਗ ਲੱਗ ਗਿਆ ਤਾਂ ਅਸੀਂ ਉੱਥੋਂ ਵਲਗੇ ਵਿੱਚ ਨਾ ਆ ਜਾਈਏ ਵੀ ਨਾਲ ਪਾਕਿਸਤਾਨ ਹੈ, ਦਰਿਆ ਪਿੱਛੇ।
ਹਾਂਜੀ।
ਤਾਂ ਘਰ ਤੇ ਅਸੀਂ ਜੀਆ ਜੰਤ ਕੱਢੀ ਜਾਂਦੇ ਹਾਂ ਡਰਦੇ ਹੋਏ।
ਮਤਲਬ ਅਚਾਨਕ ਜੇ ਭਜਣਾ ਪੈ ਗਿਆ ਤੇ ਦਰਿਆ ਵੀ ਨਾਲ ਆ, ਔਖਾ ਹੋ ਸਕਦਾ।
ਔਖਾ ਉਹ ਦਰਿਆ ਪਿੱਛੇ, ਅਸੀਂ ਅੱਗੇ ਆਏ।
ਹਾਂਜੀ।
ਤੇ ਇਹ ਘਰ ਤੇ ਅਸੀਂ ਵੀ ਡਰ ਤੇ ਨਿਕਲ ਪਏ।
ਤੇ ਤੁਸੀਂ ਜਿਹੜਾ ਆਪਣੇ ਪਿੰਡ ਤੋਂ ਇੱਥੇ ਆਏ ਹੋ, ਇੱਥੇ ਇਹ ਜਗ੍ਹਾ ਤੁਹਾਨੂੰ ਤੁਹਾਡੇ ਰਿਸ਼ਤੇਦਾਰਾਂ ਨੇ ਗੁਰਦੁਆਰਾ ਸਾਹਿਬ 'ਚ ਦਿੱਤੀ ਜਾਂ ਕਿਵੇਂ ਆਇਆ?
ਇਹ ਆਪਣੇ ਰਿਸ਼ਤੇਦਾਰੀ ਨੇ ਕਿੰਨਾ ਦਿੱਤੀ ਆਪਣੀ ਥਾਂ ਵੀ ਇੱਥੇ ਬਹਿ ਜਾਓ ਗੁਰਦੁਆਰੇ।
ਜੀ। ਜੀ।
ਇੱਥੇ ਆ ਤੇ।
ਤੁਸੀਂ ਬੀਬੀ ਜੀ ਪਹਿਲੀ ਵਾਰੀ ਘਰ ਛੱਡਿਆ ਕਿ ਪਹਿਲਾਂ ਵੀ ਇਸ ਤਰ੍ਹਾਂ ਛੱਡਣਾ ਪਿਆ ਸਮਾਨ ਚ?
ਪਹਿਲਾਂ ਵੀ ਇਵੇਂ ਛੱਡਦੇ ਰਹੇ, ਦੋ ਕੁ ਜੰਗ ਹੋਏ ਨੇ।
ਹਾਂਜੀ।
ਉਦੋਂ ਵੀ ਛੱਡ ਤੇ ਆਏ ਆ।
65 ਤੇ 71 ਵੇਲੇ।
ਹਾਂ, 65 71 ਦਾ।
ਤੇ ਉਦੋਂ ਵੀ ਜਵਾਕਾਂ ਨੂੰ ਨਾਲ ਲੈ ਕੇ ਇੱਧਰ ਆਉਣਾ ਪੈਂਦਾ?
ਹਾਂ, ਜਵਾਕਾਂ ਨੇ ਤੇ ਪਹਿਲਾਂ ਹੀ ਨਿਕਲਣਾ ਪੈ ਜਾਂਦਾ ਹੈ। ਕੋਈ ਵਿਚਾਰੇ ਲੱਗੀ ਵਿੱਚ ਨਿਕਲੇ ਨੇ, ਬੇੜੀਆਂ ਤੇ ਟੱਪੇ ਨੇ।
ਅੱਛਾ। ਤੇ ਪਰਿਵਾਰਾਂ ਦਾ ਜੀਆਂ ਦਾ ਨੁਕਸਾਨ ਵੀ ਹੋ ਜਾਂਦਾ ਜੇ ਉੱਥੇ ਜੰਗ ਦੇ ਵਿੱਚ?
ਹੋ ਜਾਂਦਾ ਹੈ ਕਿ ਕਿਹੜੇ ਰਹਿ ਗਏ ਉਹਨਾਂ ਨੂੰ ਮੁਸਲਮਾਨ ਤੰਗ ਕਰਦੇ ਨੇ।
ਅੱਛਾ।
ਹਾਂ, ਵਡੇਰੇ ਸਾਡੇ ਕੋਈ ਰਹਿ ਗਏ, ਉਹ ਮਹੇ ਲਿਆਂਦੇ ਆ ਕੱਢ ਤੇ।
ਅੱਛਾ।
ਕਦੇ ਆਂਦੇ ਆ ਖਾ ਲਓ ਮੀਟ ਖਾ ਲਓ, ਕਦੇ ਕੁਛ ਆਂਦੇ ਆ ਖਾ ਲਓ।
ਅੱਛਾ।
ਬੜੀ ਤੰਗੀ ਦਿੱਤੀ ਨੇ ਉੱਥੇ ਰਹੇ ਆ ਤਾਂ।
ਅੱਛਾ। ਤੇ ਹੁਣ ਤੁਸੀਂ ਘਰ 'ਚ ਵੀ ਜੰਗ ਦਾ ਮਾਹੌਲ ਜਿਹਾ, ਤੁਹਾਨੂੰ ਕਿਹਨੇ ਦੱਸਿਆ ਕਿ ਜੰਗ ਲੱਗ ਸਕਦੀ ਹੈ?
ਹਾਂ। ਜੰਗ ਤਾਂ ਵੇਖ ਤੇ ਵੀ ਆ ਗਏ ਡਰ ਤੇ ਹੀ। ਹਾਂ, ਵੀ ਸੁਣੀਆਂ ਨੇ ਲੋਕਾਂ ਦੀ ਗੱਲਾਂ, ਟੀਵੀਆਂ 'ਚ ਸੁਣੀਆਂ ਨੇ ਤੇ ਉਹ ਤਾਂ ਕਰ ਤੇ ਡਰ ਤੇ ਆ ਗਏ ਆ।
ਗੱਲਾਂ ਸੁਣੀਆਂ ਆਲੇ ਦੁਆਲੇ।
ਹੋਰ ਅਜੇ ਸਾਨੂੰ ਕਿਸੇ ਨਹੀਂ ਆਖਾ।
ਜੀ।
ਤੇ ਅਸੀਂ ਡਰਦੇ ਆ ਗਏ ਵੀ ਵਲਗਾ ਪੈ ਗਏ ਤੇ ਜਵਾਨੀ ਜਵਾਨੀ ਕੁੜੀਆਂ ਨੇ ਪਾਕਿਸਤਾਨ ਵਾਲੇ ਵਲ ਗਏ ਤੇ ਉੱਥੇ ਮਾੜੀ ਹਾਲਤ ਕਰਨ ਦੇ।
ਆਪਣੇ ਪਰਿਵਾਰ 'ਚ ਕਿੰਨੇ ਜੀ, ਕਿੰਨੇ ਘਰ ਆਏ ਆ ਆਪਣਾ ਪਿੰਡ ਛੱਡ ਕੇ ਇੱਧਰ?
ਇੱਥੇ ਅਸੀਂ ਆਏ 5-6 ਜੀ ਹੈਗੇ ਆ ਘਰ, 5-6 ਘਰ ਹੈਗੇ ਆ।
ਭੈਣ ਜੀ, ਤੁਸੀਂ ਇਹ ਦੱਸੋ ਕਿ ਜਿਹੜੇ 5-6 ਘਰ ਨੂੰ ਉੱਥੋਂ ਆਉਣਾ ਪਿਆ ਉਸ ਪਿੰਡ ਤੋਂ ਇੱਥੇ ਉੱਠ ਕੇ, ਇਹ ਕਿਉਂ ਸਾਹਮਣਾ ਕਰਨਾ ਪੈਂਦਾ ਇਹੋ ਜਿਹੀਆਂ ਚੀਜ਼ਾਂ ਦਾ, ਖਾਸ ਕਰਕੇ ਜਿਹੜੇ ਬਾਰਡਰ ਤੇ ਰਹਿੰਦੇ ਲੋਕ?
ਇਦਾਂ ਹੀ ਆ ਵੀਰਾ, ਜਦੋਂ ਕੋਈ ਇਦਾਂ ਦੀ ਗੱਲ ਹੁੰਦੀ ਹੈ ਤੇ ਸਾਨੂੰ ਨਿਕਲਣਾ ਪੈਂਦਾ ਹੈ ਉੱਥੋਂ। ਜਿਵੇਂ ਖਬਰ ਸੁਣਦੇ ਆ, ਕੋਈ ਕੁਛ ਕਹੀ ਜਾਂਦਾ ਹੈ, ਕੋਈ ਕੁਛ ਕਹੀ ਜਾਂਦਾ ਹੈ। ਫਿਰ ਇਦਾਂ ਦੇ ਬੱਚੇ ਨੇ ਛੋਟੇ, ਤੇ ਬੱਚਿਆਂ ਨੂੰ ਲੈ ਕੇ ਪਹਿਲਾਂ ਹੀ ਨਿਕਲਣ ਦੀ ਕੋਸ਼ਿਸ਼ ਕਰਦੇ ਆ ਵੀ ਬੱਚੇ ਨੇ, ਕੁੜੀਆਂ ਜਵਾਨਾਂ, ਜੇ ਉਧਰੋਂ ਕੋਈ ਗੱਲ ਹੁੰਦੀ ਆ ਤੇ ਵਲਗੇ ਚ ਆ ਗਏ ਤੇ ਮੁਸਲਮਾਨ ਲੈ ਜਾਣਗੇ ਤੇ ਬੇਅਦਬੀ ਵਾਲੀ ਗੱਲ ਹੋ ਜਾਂਦੀ ਹੈ ਨਾ।
ਇਹ ਡਰ ਬਣਿਆ ਰਹਿੰਦਾ ਹਮੇਸ਼ਾ ਪਰਿਵਾਰਾਂ 'ਚ।
ਇਹ ਥੋੜੇ ਸਾਲ ਪਹਿਲਾਂ ਵੀ ਬਣਿਆ ਸੀ, ਉਦੋਂ ਵੀ ਸਾਨੂੰ ਇਦਾਂ ਹੀ ਬਾਹਰ ਆਉਣਾ ਪੈ ਗਿਆ ਤੇ ਹੁਣ ਆ ਫੇਰ ਇਹੀ ਚਾਂਸ ਹੋਈ ਜਾਂਦਾ ਹੈ।
ਅੱਛਾ। ਪਰ ਰੋਜ਼-ਰੋਜ਼ ਆਪਣਾ ਘਰ ਜੱਦੀ ਛੱਡ ਕੇ ਕਿਸੇ ਹੋਰ ਕੋਲ ਰਹਿਣਾ ਕਿੰਨਾ ਕੁ ਔਖਾ ਲੱਗਦਾ?
ਬਹੁਤ ਬਹੁਤ ਔਖਾ ਲੱਗਦਾ, ਬਹੁਤ ਜ਼ਿਆਦਾ ਔਖਾ ਲੱਗਦਾ। ਇਹ ਤਾਂ ਸਾਨੂੰ ਪੁੱਛੋ ਵੀ ਅਸੀਂ ਕਿੰਨੇ ਔਖੇ ਬੈਠੇ ਇੱਥੇ। ਟਾਈਮ ਤਾਂ ਹੁਣ ਲੰਘਾਉਣਾ ਹੈ।
ਹਾਂਜੀ।
ਹਾਂ, ਇਹੀ ਕਰਕੇ ਹੁਣ ਸਾਨੂੰ ਆਪਣਾ।
ਤੇ ਫਿਰ ਜਿਹੜੇ ਇਹ ਲੋਕ ਕਹਿੰਦੇ ਆ ਵੀ ਆਪਾਂ ਜੇ ਸਾਡੇ ਜੀ ਮਾਰ ਦਿੱਤੇ ਅੱਤਵਾਦੀਆਂ ਨੇ ਤੇ ਹੁਣ ਬਦਲਾ ਲੈ ਲਓ, ਬਦਲਾ ਲੈ ਕੇ ਹੀ ਸਾਹ ਲੈਣਾ ਹੈ, ਉਹ ਜਿਹੜਾ ਬਦਲਾ ਲੈਣ ਦੇ ਵਿੱਚ ਉਹ ਜੰਗ ਦੀ ਗੱਲ ਕਰ ਰਹੇ ਆ, ਉਹ ਫਿਰ ਤੁਹਾਨੂੰ ਜੱਚਦੀ ਨਹੀਂ ਗੱਲ?
ਇਹ ਵੀਰ ਜੀ ਅਸੀਂ ਕੀ ਕਹਿ ਸਕਦੇ ਹਾਂ ਹੁਣ, ਉਹਨਾਂ ਨੂੰ ਆਪਣੀ ਥਾਂ ਚੰਗੀ ਲੱਗਦੀ ਹੈ, ਸਾਨੂੰ ਆਪਣੀ ਥਾਂ। ਅਸੀਂ ਤਾਂ ਕਹਿੰਦੇ ਵੀ ਇਹ ਗਲਤ ਹੋ ਰਿਹਾ ਜੋ ਹੋ ਰਿਹਾ।
ਬਦਲਾ ਲੈਣਾ ਵੀ ਬਣਦਾ ਹੈ, ਪਰ ਇਦਾਂ ਜਨਤਾ ਵੀ ਬਹੁਤ ਖਰਾਬ ਹੋ ਰਹੀ ਹੈ। ਜਨਤਾ ਜਿਵੇਂ ਹੁਣ ਵਾਪਸ ਆ ਰਹੀ ਹੈ, ਇਹ ਹੁਣ ਲੱਗਦਾ ਹੈ ਨਹੀਂ ਲੱਗਦਾ, ਪਰ ਸਾਡੇ ਲਈ ਤਾਂ ਖੱਜਲ ਖੁਆਰੀ ਬਹੁਤ ਹੋ ਰਹੀ ਹੈ।
ਮਤਲਬ ਜੰਗ ਸ਼ਬਦ ਕਿਸੇ ਲਈ ਠੀਕ ਹੋ ਸਕਦਾ, ਪਰ ਇੱਥੋਂ ਦੇ ਲੋਕਾਂ ਲਈ ਔਖਾ।
ਹਾਂ, ਬਹੁਤ ਬਹੁਤ ਔਖਾ ਹੈ ਸਾਡੇ ਲਈ ਤਾਂ, ਬਹੁਤ ਜ਼ਿਆਦਾ ਔਖਾ ਹੈ।
ਤੇ ਇਹ 5-6 ਘਰਾਂ ਦੇ ਜੀ ਕਾਫੀ ਬਣ ਜਾਂਦੇ ਹੋਣੇ, ਥੋੜੀ ਜਗ੍ਹਾ 'ਚ ਰਹਿਣਾ ਵੀ ਔਖਾ।
ਔਖਾ ਲੱਗਦਾ ਹੈ, ਹੁਣ ਰਹਿਣਾ ਤਾਂ ਪੈਣਾ ਵੀਰ, ਮਜਬੂਰੀ ਹੈ ਸਾਡੀ ਰਹਿਣ ਵਾਸਤੇ, ਕਿਉਂਕਿ ਰਹਿਣਾ ਪੈਣਾ, ਔਖਾ ਹੈ ਸੌਖਾ ਹੈ, ਹੁਣ ਸਾਨੂੰ ਤਾਂ ਦਿਨ ਕੱਟਣੇ ਪੈਣੇ ਆ, ਮਾੜੇ ਚੰਗੇ ਜਿਵੇਂ ਲੰਘਦੇ ਆ।
ਬੀਬੀ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਇੱਧਰ ਆਣਾ ਪੈ ਗਿਆ, ਬੜਾ ਔਖਾ ਲੱਗਿਆ?
ਔਖਾ ਹੀ ਕਿ ਹੋਰ ਬਹੁਤ ਜ਼ਿਆਦਾ ਲੱਗਾ। ਸਵੇਰੇ ਗਏ ਆ ਤਾਂ ਹੁਣ ਵਾਪਸ ਆ ਗਏ।
ਅੱਛਾ, ਕੰਮਕਾਰ ਵਾਸਤੇ ਫਿਰ ਪਿੰਡ ਵੀ ਜਾਣਾ ਪੈਂਦਾ?
ਜਾਣਾ ਪੈਂਦਾ ਪਸ਼ੂਆਂ ਵਾਸਤੇ ਵੀ।
ਅੱਛਾ, ਡੰਗਰ ਪਸ਼ੂ ਉੱਥੇ ਨੇ ਅਜੇ?
ਹਾਂ, ਅਜੇ ਉੱਥੇ ਨੇ, ਹਾਂ। ਤੇ।
ਤੇ ਤੁਸੀਂ ਕਿੰਨੀ ਕੁ ਵਾਰੀ ਇੱਥੇ ਬਾਰਡਰ ਦੇ ਉੱਤੇ ਇਸ ਤਰ੍ਹਾਂ ਦੇ ਹਾਲਾਤ ਵੇਖੇ ਆ ਜੀ ਕਿ ਉੱਧਰ ਵੀ ਰਹਿਣਾ ਪੈਂਦਾ ਹੈ, ਆਪਦਾ ਘਰ ਵੀ ਛੱਡਣਾ ਪੈਂਦਾ?
ਤਿੰਨ ਚਾਰ ਵਾਰਾਂ ਹੋ ਗਈ।
ਅੱਛਾ, ਇਹ ਜਦੋਂ ਬਾਰਡਰ ਤੇ ਰਹਿੰਦੇ ਪਿੰਡਾਂ ਵਾਲੇ ਲੋਕ ਘਰ ਛੱਡਦੇ ਆ, ਇੱਕ ਤਾਂ ਜਦੋਂ ਹੜ੍ਹਾਂ ਵਾਲਾ ਮਾਹੌਲ ਬਣਦਾ ਉਦੋਂ ਵੀ ਛੱਡਣਾ ਪੈਂਦਾ ਤੇ ਜੰਗ ਵੇਲੇ ਵੀ।
ਛੱਡਣਾ ਪਿਆ। ਉਦੋਂ ਵੀ ਛੱਡਾ ਸੀ, ਕੋਈ ਆ ਗਏ ਸੀ, ਕੋਈ ਉੱਥੇ ਰਹਿ ਗਏ ਸੀ।
ਤੇ ਜਿਹੜੇ ਇਹ ਕਹੀ ਜਾਂਦੇ ਆ ਕਿ ਕੋਈ ਗੱਲ ਨਹੀਂ, ਸ਼ਾਂਤੀ ਨਾਲ ਬਣੇ ਰਹੋ, ਉੱਥੇ ਪਿੰਡ 'ਚ ਰਹੋ, ਡਰ ਨਹੀਂ ਹੈ, ਜੰਗ ਹਾਲੇ ਨਹੀਂ ਲੱਗਣੀ, ਤੇ ਉਹਨਾਂ ਦੀ ਗੱਲ ਤੇ ਯਕੀਨ ਨਹੀਂ ਆਇਆ ਤੁਹਾਨੂੰ ਵੀ ਹਾਲੇ ਜੰਗ ਨਹੀਂ ਲੱਗ ਸਕਦੀ, ਰਹਿੰਦੇ ਆ ਪਿੰਡ ਹੀ?
ਸਾਡੇ ਵਾਸਤੇ ਤਾਂ ਲੱਗ ਹੀ ਗਈ, ਕੱਲ ਦੇ ਅਸੀਂ ਔਖੇ ਹੋਏ ਫਿਰਨੇ।
ਜੀ ਜੀ।
ਉਹ ਕਹਿੰਦੇ ਸੀ ਵੀ ਸਾਨੂੰ ਕਹਿੰਦੇ ਸੀ ਵੀ ਤੁਸੀਂ ਨਾ ਉੱਠੋ, ਪਰ ਸਾਨੂੰ ਦੱਸਿਆ ਨਹੀਂ ਜਾਂਦਾ ਸੀ, ਸਾਡੀਆਂ ਰੋਟੀਆਂ ਤਵਿਆਂ ਤੇ ਰਹਿ ਜਾਂਦੀਆਂ ਸੀ ਤੇ ਸਾਨੂੰ ਭੱਜਣਾ ਪੈਂਦਾ ਸੀ। ਹੁਣ ਉਹ ਸਾਨੂੰ ਸਮਝਾਉਂਦੇ ਨੇ ਵੀ ਤੁਸੀਂ ਪਹਿਲਾਂ ਬਾਹਰ ਹੋ ਜਾਓ।
ਜਿਹੜੇ ਬਜ਼ੁਰਗ ਵੇਖ ਚੁੱਕੇ ਆ ਉਹ ਦਿਨ।
ਹਾਂ, ਚੁੱਕੇ ਆ, ਉਹਨਾਂ ਕਰਕੇ ਸਾਨੂੰ ਨਾ ਅਸੀਂ ਉਹਨਾਂ ਦੀ ਗੱਲਾਂ ਤੇ ਅਸਰ ਕਰਦੇ, ਅਸੀਂ ਦੂਜਿਆਂ ਦੀ ਨਹੀਂ ਕਰਦੇ, ਕਿਉਂਕਿ ਸਾਨੂੰ ਦੱਸਣ ਨਾ ਦੱਸਣ, ਜੇ ਸ਼ੁਰੂ ਹੁੰਦੀ ਏ ਤੇ ਫਿਰ ਅਸੀਂ ਕਿੱਧਰ ਜਾਵਾਂਗੇ? ਫਿਰ ਸਾਡਾ ਕੋਈ ਨਿਕਲਣ ਦਾ ਕੋਈ ਚਾਂਸ ਹੀ ਨਹੀਂ ਹੈਗਾ।
ਹਾਂਜੀ।
ਇੱਥੋਂ ਮਿਲਟਰੀ ਜਾਂਦੀ ਪਈ, ਟੈਂਕ ਜਾਂਦੇ ਪਏ ਨੇ, ਅਸੀਂ ਵੇਖ ਤੇ ਜ਼ਿਆਦਾ ਹੀ ਡਰਨੇ ਆ।
ਅੱਛਾ, ਜਦੋਂ ਇਸ ਤਰ੍ਹਾਂ ਦੀ ਕੋਈ ਗਤੀਵਿਧੀ ਵੇਖਦੇ ਹੋ ਜ਼ਿਆਦਾ ਡਰ ਲੱਗਦਾ?
ਹਾਂ, ਜ਼ਿਆਦਾ ਡਰ ਲੱਗਦਾ ਹੈ। ਹਾਂ, ਵੀ ਅੱਗੇ ਅੱਗੇ ਇੱਥੇ ਪਿੱਛੇ ਮਿਲਟਰੀ ਹੋਵੇ, ਅੱਗੇ ਅਸੀਂ ਬੈਠੇ ਹੋਈਏ ਤੇ ਉੱਤੇ ਪਈ ਇੱਥੋਂ ਟੈਂਕ ਚਲਾਵਣ ਕੁਛ ਕਰਨ ਤੇ ਅਸੀਂ ਕੀ ਹਾਬ ਤੇ ਨਿਕਲ ਹਕਨੇ ਆ, ਨਿਕਲਾ ਨਹੀਂ ਜਾਣਾ ਇੱਥੋਂ ਡਰ ਤੇ ਅਸੀਂ ਆ ਜਾਂਦੇ।
ਹਾਂਜੀ ਜੀ ਜੀ।
ਸਾਡਾ ਇਹੀ ਡਰ ਹੈ ਵੀ ਅਸੀਂ ਫਸ ਨਾ ਜਾਈਏ, ਅਸੀਂ ਵਲਗੇ 'ਚ ਨਾ ਆ ਜਾਈਏ, ਕਿਤੇ ਸਾਡੇ ਉਹਨਾਂ ਦੇ ਹੱਥੀਂ ਨਾ ਲੱਗ ਜਾਈਏ, ਇਸ ਕਰਕੇ ਅਸੀਂ ਵਾਪਸ ਆਉਣਾ।
ਹਾਂ ਜੀ। ਇੱਥੇ ਕੁਝ ਬੱਚੇ ਵੀ ਖੜੇ ਆ। ਬੱਚਿਓ, ਤੁਹਾਡੇ ਇੱਧਰ ਪੜ੍ਹਾਈ ਦੇ ਅਸਰ ਵੀ ਪੂਰਾ ਪੈਂਦਾ ਜਦੋਂ ਜੰਗ ਦਾ ਮਾਹੌਲ ਬਣਦਾ?
ਹਾਂਜੀ ਜੀ।
ਪੜ੍ਹਾਈ ਖਰਾਬ ਹੁੰਦੀ ਹੈ?
ਹਾਂਜੀ।
ਤੇ ਜਿਹੜੇ ਆਸੇ-ਪਾਸੇ ਬੱਚੇ, ਉਹਨਾਂ 'ਚ ਤੁਹਾਡੀ ਆਪਸ ਵਿੱਚ ਕੋਈ ਡਰੇ ਹੋਏ ਆ ਬੱਚੇ, ਜਾਂ ਸਾਰਿਆਂ ਨੂੰ ਪਰਿਵਾਰ ਦੇ ਨਾਲ ਰਹਿ ਕੇ ਹਾਲੇ ਸਕੂਨ ਹੈ ਕਿ ਕੋਈ ਗੱਲ ਨਹੀਂ, ਹਾਲੇ ਸਾਡੇ ਨਾਲ ਆ?
ਨਹੀਂ ਜੀ, ਸਾਰੇ ਡਰੇ ਹੋਏ ਆ ਜੀ, ਕੋਈ ਨਹੀਂ ਸਕੂਲ ਜਾਂਦਾ, ਛੁੱਟੀਆਂ ਹੁਣ ਤਾਂ।
ਡਰੇ ਹੋਏ ਆ। ਅੱਛਾ, ਤੇ ਬੱਚਿਆਂ ਉੱਤੇ ਪੂਰਾ, ਭਾਵੇਂ ਛੋਟੇ ਬੱਚੇ ਆ, ਥੋੜੇ ਵੱਡੇ ਹੋ ਗਏ ਜਿਨ੍ਹਾਂ ਨੂੰ ਸੋਝੀ ਆ ਗਈ ਜਿਵੇਂ ਤੁਸੀਂ ਹੋ, ਵੀ ਤੁਸੀਂ ਪਹਿਲਾਂ ਵੀ ਆਪਣੇ ਬਜ਼ੁਰਗਾਂ ਤੋਂ ਜੰਗਾਂ ਬਾਰੇ ਗੱਲਾਂ ਸੁਣੀਆਂ, ਕੀ ਦੱਸਦੇ ਆ ਬਜ਼ੁਰਗ?
ਹਾਂਜੀ। ਹਾਂਜੀ, ਸੁਣੀਆਂ ਹੋਈਆਂ ਜੀ।
ਕੀ ਕਹਿੰਦੇ ਆ ਬਜ਼ੁਰਗ?
ਕਿ ਉਹੀ ਕਹਿੰਦੇ ਆ ਕਿ ਅਸੀਂ ਛੱਡ ਕੇ ਆਏ ਸੀ, ਸਾਨੂੰ ਏਦਾਂ ਰੋਟੀ ਰੂਟੀ ਸਾਰਾ ਕੁਝ ਛੱਡ ਕੇ ਆਉਣਾ ਪੈਂਦਾ ਸੀ ਵਿੱਚੇ ਹੀ। ਹਾਂਜੀ।
ਤੁਸੀਂ ਪਹਿਲੀ ਵਾਰੀ ਦੇਖ ਰਹੇ ਹੋ ਇਸ ਤਰ੍ਹਾਂ ਦਾ ਮਾਹੌਲ?
ਹਾਂਜੀ।
ਤੇ ਕੁਝ ਛੋਟੇ ਛੋਟੇ ਬੱਚੇ ਵੀ ਨੇ, ਬੀਬੀਆਂ ਨੇ, ਇੱਧਰ ਭਾਈ ਸਾਹਿਬ ਜੀ ਵੀ ਖੜੇ, ਉਹਨਾਂ ਨਾਲ ਗੱਲ ਕਰਦੇ ਆ। ਪਹਿਲਾਂ ਮੈਂ ਤੁਹਾਡੇ ਤੋਂ ਇਹ ਜਾਣਨਾ ਜੀ, ਜਿਵੇਂ ਪਰਿਵਾਰ ਛੱਡ ਕੇ ਆਏ, ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ?
ਆਪਣੇ ਇੱਥੇ
ਤੇ ਜਿਹੜੇ ਪਰਿਵਾਰ ਇੱਥੇ ਆਪਣਾ ਘਰ-ਬਾਰ ਛੱਡ ਕੇ ਇੱਧਰ ਆਏ, ਚਲੋ ਲੋਕ ਤਾਂ ਲੋਕਾਂ ਦਾ ਸਹਾਰਾ ਬਣ ਜਾਂਦੇ ਆ, ਜਦੋਂ ਇਸ ਤਰ੍ਹਾਂ ਦੀਆਂ ਖੱਜਲ ਖੁਆਰੀਆਂ ਹੁੰਦੀਆਂ ਤੁਸੀਂ ਮਹਿਸੂਸ ਕੀ ਕਰਦੇ ਹੋ?
ਹਾਂਜੀ, ਅਸੀਂ ਤਾਂ ਮਹਿਸੂਸ ਕਰਨੇ ਵੀ ਨਾ ਹੀ ਜੰਗ ਲੱਗੇ ਤੇ ਉਹਦਾ ਘਰ ਤਾਂ ਉਹਦਾ ਹੀ ਘਰ ਹੁੰਦਾ ਹੈ। ਇਹ ਵਿਚਾਰੇ ਕੱਲ੍ਹ ਦੇ ਆਏ ਨੇ, ਪਰੇਸ਼ਾਨ ਬੈਠੇ ਨੇ, ਕੋਈ ਸਰਕਾਰ ਵੱਲੋਂ ਸੁੱਖ ਨਹੀਂ, ਸਹੂਲਤ ਨਹੀਂ।
ਹਾਂ, ਮਤਲਬ ਜਿਨ੍ਹਾਂ ਨੂੰ ਆਪਦਾ ਪਿੰਡ ਛੱਡਣਾ ਪੈ ਜਾਂਦਾ ਉਹਨਾਂ ਨੂੰ ਕੋਈ ਸਰਕਾਰੀ ਥਾਂ ਦੇ ਉੱਤੇ ਰਿਹਾਇਸ਼ ਵੀ ਨਹੀਂ ਦਿੱਤੀ ਜਾਂਦੀ ਕਿ ਉਹ ਆਪਦਾ ਆਰਾਮ ਨਾਲ ਪਰਿਵਾਰ ਨਾਲ ਰਹਿ ਲੈਣ।
ਮੈਂ ਤਾਂ ਜੀ ਪੰਜਾਬੀ, ਜੇ ਤਾਂ ਤੁਸੀਂ ਖਬਰ ਉੱਥੇ ਚਲਾਉਣੀ ਹੈ ਤੇ ਫਿਰ ਮੈਂ ਬੋਲਦੇ
ਤੁਸੀਂ ਜਿਹੜੀ ਗੱਲ ਦੱਸੋਗੇ ਉਹੀ ਚੱਲੇਗੀ।
ਜੇ ਸਿਰਫ ਇਹ ਜਿਹੜੇ ਵੱਡੇ ਅਫਸਰ ਨੇ ਉਹਨਾਂ ਦਾ ਕੰਮ ਬਣਨਾ ਹੈ।
ਹਾਂਜੀ
ਜਦੋਂ ਬਾਦਲ ਸਾਹਿਬ ਨੇ ਘਰ ਬਿਠਾਏ ਸੀ ਉਦੋਂ ਹੀ ਸਾਰੇ ਇੱਥੇ ਉੱਜੜ ਕੇ ਆਏ ਸੀ।
ਹਾਂਜੀ ਜੀ
2-2 ਕਰੋੜ ਰੁਪਈਆ ਡੀਸੀ ਨੂੰ ਮਿਲਿਆ ਸੀ ਵੀ ਲੰਗਰ ਦੇਣੇ ਨੇ।
ਹਾਂਜੀ
ਲੰਗਰ ਸਾਡੀ ਗੁਰਦੁਆਰਿਆਂ ਦੀ ਡਿਊਟੀ ਲੱਗ ਗਈ।
ਜੀ।
ਰਾਤ 11 ਵਜੇ ਉਸ ਗੁਰਦੁਆਰੇ ਸੰਗਤ ਆਈ ਤੇ ਮੇਰੇ ਕੋਲ ਕਹਿੰਦੇ ਵੀ 500 ਪ੍ਰਸ਼ਾਦਾ ਦਿਓ।
ਅੱਛਾ
ਅਸੀਂ ਰਾਤ ਪ੍ਰਸ਼ਾਦਾ ਇੱਥੇ ਲੰਗਰ ਇੱਥੇ ਹੀ ਚਲਾਉਣੇ ਆ ਜਦੋਂ ਇਹੋ ਜਿਹੀ ਵਿਪਤਾ ਬਣਦੀ ਏ। ਜਦੋਂ ਅਸੀਂ ਕਿਹਾ ਵੀ ਅਸੀਂ ਲੰਗਰ ਨਹੀਂ ਵੀ 11 ਵਜੇ ਨਹੀਂ ਦੇਣਾ, ਤਹਿਸੀਲਦਾਰ ਕਹਿੰਦਾ ਡੀਸੀ ਰੁੱਸ ਪਏਗਾ। ਤੇ ਮੈਂ ਕਿਹਾ ਡੀਸੀ ਨੇ ਸਾਨੂੰ ਕਿਹੜੇ ਦਾਣੇ ਘੱਲੇ ਨੇ। ਫਿਰ ਪਤਾ ਲੱਗਾ ਵੀ ਉਹ ਰੁਪਈਏ ਤਾਂ ਸਾਰੇ ਸਾਡੇ ਉਹ ਹੀ ਖਾ ਗਏ ਨੇ।
ਅੱਛਾ,
ਇਹ ਸਹੂਲਤਾਂ ਸਰਕਾਰ ਦਿੰਦੀ ਪਰ ਇੱਥੇ ਉਹ ਤਾਂ ਹੀ ਤਾਂ ਰਹਿ ਜਾਂਦੀਆਂ ਨੇ।
ਮਤਲਬ ਜਿਹੜੇ ਸਥਾਨਕ ਅਫਸਰ ਨੇ ਉਹ ਲੋਕਾਂ ਨੂੰ ਉਵੇਂ ਸਹੂਲਤਾਂ ਮੁਹੱਈਆ ਨਹੀਂ ਕਰਾਉਂਦੇ।
ਯਾ ਕੱਖ ਨਹੀਂ ਜੀ, ਕੱਲ੍ਹ ਦੇ ਬੈਠੇ ਨੇ, ਇਹਨਾਂ ਨੂੰ ਪੁੱਛ ਲਓ ਜੇ ਕਿ ਪਾਣੀ ਵੀ ਘੁੱਟ ਕਿਸੇ ਨੇ ਆਣ ਕੇ ਪੁੱਛਿਆ ਤੇ ਆ ਗੁਰਦੁਆਰੇ ਇਹਨਾਂ ਨੂੰ ਪਨਾਹ ਮਿਲੀ ਏ।
ਤਾਂ ਗੁਰੂ ਘਰ ਜੇਕਰ ਨਾ ਪਨਾਹ ਮਿਲੇ ਤੇ ਲੋਕ ਤੇ ਸੜਕਾਂ ਤੇ ਆ ਜਾਣ।
ਤੁਹਾਡੇ ਸਾਹਮਣੇ ਹੀ ਵਿਚਾਰਿਆਂ ਕੋਲ ਕੋਈ, ਜਿਵੇਂ ਹੁਣ ਮੀਂਹ ਕਣੀ ਦਾ ਮੌਸਮ ਬਣਿਆ, ਕੱਲ੍ਹ ਕਈਆਂ ਦੇ ਦਾਣੇ ਭਿੱਜ ਗਏ ਨੇ, ਕਈਆਂ ਦੇ ਕੱਪੜੇ ਭਿੱਜ ਗਏ ਨੇ।
ਹਾਂਜੀ
ਕੱਲ੍ਹ ਤਾਂ ਸਾਰਾ ਦਿਨ ਜੰਗ ਦਾ ਹੀ ਮਾਹੌਲ ਬਣਿਆ ਰਿਹਾ।
ਹਾਂ।
ਫਿਰ ਸ਼ਾਮੀ ਮੈਨੂੰ ਡੀਸੀ ਸਾਹਿਬ ਵੱਲੋਂ ਫੋਨ ਆਇਆ ਸੀ ਵੀ ਬਾਬਾ ਜੀ ਤੁਸੀਂ ਅਲੌਸਮੈਂਟ ਕਰ ਦਿਓ ਵੀ ਅਜੇ ਕੋਈ ਰੌਲਾ ਨਹੀਂ ਤੇ ਨਾ ਉੱਠੋ, ਜੇ ਰੌਲਾ ਪਿਆ ਤੇ ਤੁਹਾਨੂੰ ਦੱਸਾਂਗੇ।
ਅੱਛਾ, ਹਾਂ। ਜਦੋਂ ਇਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ ਫਿਰ ਅਫਵਾਹਾਂ ਵੀ ਕਈ ਤਰ੍ਹਾਂ ਦੀਆਂ ਖੱਜਲ ਕਰਦੀਆਂ।
ਤੇ ਬਹੁਤਾ ਗੱਲ ਤਾਂ ਜਿਹੜਾ ਤੁਹਾਡਾ ਮੀਡੀਆ ਨਾ ਇਹ ਜੰਗ ਲਵਾਈ ਬੈਠਾ ਹੈ।
ਹਾਂ ਹਾਂ।
ਗੱਲ ਇੱਥੇ ਕੁਝ ਵੀ ਨਹੀਂ ਹੁੰਦੀ। ਇੱਕ ਟਰਾਲੀ ਦੀ 50-50 ਵਿਖਾ ਕੇ ਤੇ ਜੀ ਉਹ ਉੱਜੜ ਗਿਆ, ਉਹ ਪੁੱਜੜ ਗਿਆ, ਇਸ ਤਰ੍ਹਾਂ ਦਾ ਮੀਡੀਆ ਹੀ ਜੰਗ।
ਅੱਛਾ, ਇਹ ਚੀਜ਼ਾਂ ਜਿਹੜੀਆਂ ਨੇ ਦੂਜੇ ਪਾਸੇ ਅਸਰ ਜ਼ਿਆਦਾ ਕਰਦੀਆਂ।
ਤੇ ਜਿਹੜੇ ਵਿਚਾਰੇ ਉਹ ਪਿੱਛਾ ਸਾਡੇ ਰਿਸ਼ਤੇਦਾਰ ਬੈਠੇ ਨੇ, ਉਹ ਕਹਿੰਦੇ ਸਾਡੇ ਰਿਸ਼ਤੇਦਾਰ ਤਾਂ ਮਰ ਗਏ ਹੋਣਗੇ ਜਿਹੜੇ ਪਾਕਿਸਤਾਨ 'ਚ ਪਹੁੰਚ ਬੈਠੇ ਨੇ।
ਹਾਂ, ਮਤਲਬ ਤੁਹਾਡੇ ਤੱਕ ਹੁਣ ਤੱਕ ਜਿਹੜੇ ਬੰਦੇ ਆਏ ਨੇ, ਚਾਹੇ ਮੀਡੀਆ ਵਾਲੇ ਜਾਂ ਹੋਰ, ਉਹ ਸਹੀ ਗੱਲ ਘੱਟ ਕਰਦੇ ਆ, ਅਫਵਾਹਾਂ ਜ਼ਿਆਦਾ।
ਸ਼ੋਸ਼ੇ ਜ਼ਿਆਦੇ ਨੇ ਜੀ, ਉਹ ਹੋ ਗਿਆ ਜੀ, ਉਹ ਕਰਤਾ ਕਰਤਾ, ਕੱਖ ਨਹੀਂ। ਅਸੀਂ ਅਮਨ ਮਾਨ ਨਾਲ ਸੁੱਖ ਨਾਲ ਬੈਠੇ ਸੀ, ਆ ਮੀਡੀਆ ਦੇ ਭਜਾਏ ਸਾਰੇ ਭੱਜੇ ਆ, ਹੋਰ ਗੱਲ ਕੋਈ ਨਹੀਂ ਗਈ।
ਹੂੰ ਹੂੰ
ਇੱਥੇ ਰਮਾਨ ਨਾਲ ਸਾਰੇ ਲੋਕ ਬੈਠੇ ਸੀ।
ਜੀ
ਆ ਮੀਡੀਆ ਅੱਜ ਹੀ ਕਹਿ ਦੇ ਵੀ ਕੋਈ ਗੱਲਬਾਤ ਨਹੀਂ ਤੇ ਸਾਰੇ ਹੀ ਘਰਾਂ ਨੂੰ ਚਲੇ ਜਾਂਗੇ।
ਹਾਂ
ਸਾਨੂੰ ਕਿਸੇ ਲੀਡਰ ਨੇ ਨਹੀਂ ਆਣ ਕੇ ਆਖਿਆ ਉੱਠ ਜਾਓ, ਕਿਸੇ ਪ੍ਰਸ਼ਾਸਨ ਨੇ ਨਹੀਂ ਆਣ ਕੇ ਆਖਿਆ ਉੱਠ ਜਾਓ।
ਹੂੰ ਹੂੰ।
ਆ ਟੈਲੀਵਿਜ਼ਨ ਨੇ ਭਜਾਇਆ ਤੇ ਅਸੀਂ ਭੱਜੇ ਫਿਰਨੇ ਆ।
ਇਹ ਗੱਲ ਤੁਹਾਡੀ ਠੀਕ ਹੈ।
ਹਾਂਜੀ,
ਇਹ ਤੁਸੀਂ ਦੇਖ ਲਓ, ਇਹਨਾਂ ਨੇ ਆਪ ਖੁਦ ਦੱਸਿਆ ਕਿ ਇੱਕ ਮੀਡੀਆ ਦਾ ਵੱਡਾ ਸੈਕਸ਼ਨ ਹੈ, ਅਫਵਾਹਾਂ ਫੈਲਾ ਫੈਲਾ ਕੇ ਡਰ ਦਾ ਮਾਹੌਲ ਬਣਾਇਆ ਹੋਇਆ ਹੈ। ਤੇ ਇਹ ਪਰਿਵਾਰ ਦੀ ਜਿਹੜੀ ਅਸੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਗੁਰੂ ਘਰ ਦੀ ਇਹ ਜਗ੍ਹਾ ਹੈ, ਸਾਂਝੀ ਜਗ੍ਹਾ ਹੈ। ਗੁਰੂ ਘਰਾਂ ਨੇ ਤੇ ਪਨਾਹ ਦੇ ਦਿੱਤੀ, ਉਹ ਤਾਂ ਭਾਵੇਂ ਔਖਾ ਸਮਾਂ ਹੋਵੇ ਸੌਖਾ ਹੋਵੇ, ਗੁਰੂ ਘਰ ਹਮੇਸ਼ਾ ਸਾਰਿਆਂ ਲਈ ਖੁੱਲ੍ਹੇ ਹੁੰਦੇ ਆ, ਨਾ ਜਾਤ ਪੁੱਛੀ ਜਾਂਦੀ ਹੈ ਨਾ ਧਰਮ ਪੁੱਛਿਆ ਜਾਂਦਾ ਹੈ।
ਇਹ ਗੁਰਦੁਆਰਾ ਸਾਹਿਬ ਬੋਰਡ ਲੱਗਾ।
ਪਰ ਇਸ ਮਸਲੇ ਦੇ ਵਿੱਚ ਗੱਲ ਇੱਥੇ ਆਉਂਦੀ ਹੈ ਕਿ ਜਦੋਂ ਪ੍ਰਸ਼ਾਸਨ ਨੇ ਜਾਂ ਸਰਕਾਰਾਂ ਨੇ ਬਾਂਹ ਫੜਨੀ ਹੁੰਦੀ ਹੈ ਔਖੀ ਘੜੀ 'ਚ ਇਹਨਾਂ ਲੋਕਾਂ ਦੀ, ਉਦੋਂ ਸਰਕਾਰਾਂ ਕਿੱਥੇ ਜਾਂਦੀਆਂ ਨੇ? ਮਾਸੂਮ ਬੱਚੇ ਨੇ, ਉਹਨਾਂ ਨੂੰ ਛੱਡ ਕੇ ਆਉਣਾ ਪੈਂਦਾ ਹੈ, ਆਪਣੇ ਘਰ-ਬਾਰ ਛੱਡਣੇ ਪੈਂਦੇ ਨੇ, ਡੰਗਰ ਪਸ਼ੂਆਂ ਦੀ ਸਾਂਭ ਸੰਭਾਲ ਦੇ ਵਾਸਤੇ ਵੀ ਔਖਾ ਹੋਣਾ ਪੈਂਦਾ ਹੈ। ਇਹਨਾਂ ਨੇ ਖੁਦ ਪਰਿਵਾਰ ਦੇ ਜੀਆਂ ਨੇ ਦੱਸਿਆ ਕਿ ਅਸੀਂ ਕਿਵੇਂ ਆਪਣਾ ਘਰ ਛੱਡ ਕੇ ਬਾਹਰ ਰਹਿਣਾ ਬੜਾ ਔਖਾ ਹੈ। ਜੇਕਰ ਅਸੀਂ ਇਸ ਤਰ੍ਹਾਂ ਰਹਿਣਾ ਸਿੱਖ ਲਿਆ ਵਾਰ-ਵਾਰ, ਲੋਕ ਬਾਰਡਰ ਦੇ ਕਿੰਨੇ ਸਿਰੜੀ ਹੋ ਚੁੱਕੇ ਨੇ, ਪੱਕ ਚੁੱਕੇ ਨੇ ਕਿ ਜਦੋਂ ਭਾਵੇਂ ਹੜ੍ਹ ਆਉਣ, ਭਾਵੇਂ ਜੰਗ ਦਾ ਮਾਹੌਲ ਬਣੇ, ਤਾਂ ਉਦੋਂ ਇਹਨਾਂ ਨੂੰ ਹੀ ਖੱਜਲ ਹੋਣਾ ਪੈਂਦਾ ਹੈ।
ਜਾਂ ਇੱਥੇ ਰਮਾਨਪੁਰ ਲਾਗੇ ਇੱਕ ਡੇਰਾ ਹੈਗਾ, ਉਹ ਮਹਾਂਪੁਰਖ ਇਸ ਇਲਾਕੇ 'ਚ ਲੰਗਰ ਦਿੰਦੇ ਨੇ, ਜਾਂ ਵਜੀਦਪੁਰ ਕਾਰ ਸੇਵਾ ਵਾਲੇ ਇੱਥੇ ਆਣ ਕੇ ਸੇਵਾ ਵਾਲੇ ਹੀ ਬਾਬੇ ਪੁੱਛਦੇ ਨੇ।
ਜੀ ਜੀ, ਹਾਂਜੀ।
ਹੋਰ ਸਾਨੂੰ ਸਰਕਾਰ ਉਦੋਂ ਪੁੱਛਦੀ ਜਦੋਂ ਅਸੀਂ ਮੁੜ ਕੇ ਫਿਰ ਘਰਾਂ 'ਚ ਚਲੇ ਜਾਣੇ ਆ। ਭਾਵੇਂ ਪਾਣੀ ਆ ਜਾਵੇ ਤੇ ਭਾਵੇਂ ਆ ਬਿਪਤਾ ਆ ਜਾਵੇ, ਸਾਡੀ ਧੌਣ ਤੇ ਤਾਂ ਇਹ ਬੰਬ ਲਟਕਿਆ ਹੀ ਲਟਕਿਆ ਹੋਇਆ ਹੈ। ਤੇ ਆ ਜੇ ਕਾਰ ਸੇਵਾ ਵਾਲੇ ਬਾਬੇ ਦੋ ਚਾਰ ਸਾਡੇ ਇਲਾਕੇ 'ਚ ਨਾ ਹੋਣ ਤੇ ਇਦੋਂ ਵੀ ਉੱਜੜ ਜਾਈਏ। ਤੇ ਸਾਨੂੰ ਇਹ ਬੜਾ ਸੰਤਾਂ ਦਾ ਸਹਾਰਾ ਹੈ।
ਮਤਲਬ ਇਹ ਵੱਡਾ ਸਹਾਰਾ ਲੋਕਾਂ ਨੂੰ।
ਫਿਰ ਜਿਵੇਂ ਆ ਬਾਬੇ ਰਾਧਾ ਸੁਆਮੀ ਨੇ, ਉਹ ਲੰਗਰ ਵੀ ਘੱਲਦੇ ਨੇ, ਡੇਰਿਆਂ ਵਾਲੇ ਵੀ ਲੰਗਰ ਘੱਲਦੇ ਨੇ।
ਹਾਂਜੀ
ਕਿਉਂ ਮੈਂ ਇੱਕ ਗੁਰੂ ਘਰ ਦਾ ਬੰਦਾ, ਮੈਂ ਕਿਸੇ ਧਰਮ ਦੀ ਨਿੰਦਿਆ ਨਹੀਂ ਕਰਨੀ। ਜੋ ਹਿਫਾਜ਼ਤ ਕਰਦੇ ਨੇ ਸਾਰੇ ਡੇਰਿਆਂ ਵਾਲੇ ਵੀ ਆਣ ਕੇ ਪੁੱਛਦੇ ਨੇ।
ਜੀ,
ਇੱਥੇ ਬਹੁਤੇ ਪ੍ਰੇਮੀ ਵੀ ਨੇ, ਬਹੁਤੇ ਡੇਰਿਆਂ ਵਾਲੇ ਵੀ ਨੇ, ਉਹ ਸਾਰਿਆਂ ਨੂੰ ਉਹਦੀ ਸੰਗਤ ਨੂੰ ਆਣ ਕੇ ਲੰਗਰ ਪਾਣੀ ਦਿੰਦੇ ਨੇ। ਪਰ ਸਰਕਾਰ ਵੱਲੋਂ ਸਾਨੂੰ ਕੋਈ ਸਹੂਲਤ ਨਹੀਂ ਹੁੰਦੀ, ਨਾ ਕੋਈ ਗ੍ਰਾਂਟ ਮਿਲੇ। ਰਹਿ ਗਈ ਗੱਲ, ਜਿੰਨੀਆਂ ਸਾਡੀਆਂ ਜ਼ਮੀਨਾਂ ਸੀ ਸਭ ਗਰਦੌਰੀਆਂ ਟੁੱਟ ਗਈਆਂ ਨੇ। ਕੱਲ੍ਹ ਨੂੰ ਉੱਜੜ ਪੁੱਜੜ ਜਾਣੇ, ਸਾਨੂੰ 1 ਰੁਪਈਏ ਦੀ ਗ੍ਰਾਂਟ ਨਹੀਂ ਮਿਲਣੀ। ਸਾਡੇ ਕੋਲ ਚੀਜ਼ ਹੀ ਕੋਈ ਨਹੀਂ, ਕਾਗਜ਼ ਪੱਤਰ ਤਾਂ ਸਰਕਾਰ ਕੋਲ ਨੇ ਸਾਰੇ, ਅਸੀਂ ਤਾਂ ਸਿਰਫ ਧਰਤੀ ਤੇ ਭਾਰ ਹੀ ਹੈਗੇ ਹਾਂ।
ਮਤਲਬ ਇਹ ਲੋਕਾਂ ਦਾ ਦਰਦ ਹੈ ਜਿਹੜਾ ਉਹ ਜ਼ਿਆਦਾ ਸੁਣਿਆ ਨਹੀਂ ਜਾਂਦਾ, ਤੁਹਾਨੂੰ ਇਹ ਲੱਗਦਾ?
ਕੋਈ ਗੱਲ ਹੀ ਨਹੀਂ, ਕਿਤੇ ਕੋਈ ਫਰਿਆਦ ਨਹੀਂ ਸੁਣੀ ਜਾਂਦੀ ਜੀ। ਕੋਈ ਡੁੱਬਦਾ ਤੇ ਡੁੱਬਣ ਦਿਓ, ਮਰਦਾ ਤੇ ਮਰਨ ਦਿਓ। ਕੱਲ੍ਹ ਦਾ ਕਿਸੇ ਸਾਨੂੰ MLA ਨੇ ਆਣ ਕੇ ਪੁੱਛਿਆ, ਕਿਸੇ ਉਹਦੇ PA ਨੇ ਨਹੀਂ ਆਣ ਕੇ ਪੁੱਛਿਆ ਭਾਈ ਵੀ ਤੁਹਾਨੂੰ ਕੋਈ ਗੱਲਬਾਤ ਹੈਗੀ ਕਿ ਨਹੀਂ।
ਮੈਨੂੰ ਬਾਬਾ ਜੀ ਇੱਕ ਗੱਲ ਹੋਰ ਦੱਸੋ, ਜਦੋਂ ਵੋਟਾਂ ਦਾ ਮਾਹੌਲ ਹੁੰਦਾ ਉਦੋਂ ਵੀ ਤੁਹਾਨੂੰ ਅੱਖੋਂ ਓਹਲੇ ਕਰਦੇ ਆ ਕਿ ਉਦੋਂ ਤੇ ਘਰਾਂ 'ਚ ਡੇਰੇ ਲਾਉਂਦੇ ਆ?
ਉਹ ਤਾਂ ਬਾਬਾ ਜੀ ਉਹਨਾਂ ਦੀਆਂ ਬੀਬੀਆਂ ਪਹਿਲੋਂ ਆ ਜਾਂਦੀਆਂ ਨੇ, ਉਹ ਆਣ ਕੇ ਵੀਰ ਵੀਰ ਜੀ ਕਰਕੇ ਜੱਫੀਆਂ ਪਾਉਂਦੀਆਂ ਨੇ।
ਅੱਛਾ,
ਅਸੀਂ ਮੋਏ ਜਾਂਦੇ ਹਾਂ, ਅਸੀਂ ਵੋਟਾਂ ਦੇ ਪਏ ਨੇ ਤੇ ਉਹ ਫਿਰ ਉਹ ਸਾਰੇ।
ਹਾਂ, ਉਦੋਂ ਤੁਹਾਨੂੰ ਲੱਗਦਾ ਕਿ ਸਾਡੇ ਤੇ ਬਾਂਹ ਫੜਨ ਵਾਲੇ ਹੀ ਇਹ ਨੇ ਬੰਦੇ?
ਐਤਕੀ ਤਾਂ ਵੇਖੋ ਜੀ ਸਾਰੇ ਪੰਜਾਬ ਨੇ ਤਬਦੀਲੀ ਕੀਤੀ ਸੀ।
ਹਾਂਜੀ,
ਅਸੀਂ ਉਹਦੇ ਪਾਰਟੀਆਂ ਛੱਡ ਛੱਡ ਕੇ ਇਹਨਾਂ ਨੂੰ ਝਾੜੂ ਵਾਲਿਆਂ ਨੂੰ ਵੋਟਾਂ ਪਾਈਆਂ ਨੇ ਤੇ ਝਾੜੂ ਹੀ ਫਿਰਦਾ ਪਿਆ ਸਾਨੂੰ। ਉਦੋਂ ਦਾ 4 ਸਾਲ ਹੋ ਗਏ ਨੇ, ਝਾੜੂ ਹੀ ਫਿਰਿਆ ਚਾਰ ਚੁਫੇਰੇ।
ਮਤਲਬ ਵੋਟਾਂ ਵੇਲੇ ਐਂ ਲੱਗਦਾ ਹੈ ਵੀ ਭਾਵੇਂ ਬਾਰਡਰ ਤੇ ਕੋਈ ਰਹਿੰਦਾ ਨਹੀਂ ਰਹਿੰਦਾ, ਸਾਰੇ ਹੀ ਉਹਨਾਂ ਲਈ ਜ਼ਰੂਰੀ ਹੈ, ਤੇ ਜਦੋਂ ਵਿਪਤਾ ਪੈਂਦੀ ਹੈ ਕੋਈ ਨਹੀਂ ਬੌੜਦਾ।
ਮੈਂ ਨਾ ਜੀ ਜਿਹੜੇ ਤਾਰਾਂ ਤੇ ਬੈਠੇ ਨੇ ਉਹਨਾਂ ਦੇ ਘਰੇ ਪਹਿਲੋਂ ਗੱਡੀਆਂ ਜਾਂਦੀਆਂ ਨੇ ਵੀ ਤਾਰਾਂ ਵਾਲੀ ਵੋਟ ਨਾ ਕਿਤੇ ਰਹਿ ਜਾਵੇ।
ਅੱਛਾ ਅੱਛਾ,
ਤਾਰਾਂ 'ਚੋਂ ਵੀ ਵੋਟਾਂ ਕੱਢ ਕੱਢ ਕੇ ਲਿਆਉਂਦੇ ਨੇ, ਅਸੀਂ ਤਾਂ ਫਿਰ ਵੀ ਧੁੰਨੀ 'ਚ ਬੈਠੇ ਹਾਂ।
ਬਿਲਕੁਲ। ਇਹ ਬਾਬਾ ਜੀ ਦੀ ਜਿਹੜੀ ਗੱਲ ਹੈ ਇਹ ਬੜੇ ਸਵਾਲ ਖੜੇ ਕਰਦੀ ਹੈ ਕਿ ਲੀਡਰਾਂ ਨੂੰ ਜਦੋਂ ਵੋਟ ਚਾਹੀਦੀ ਹੈ ਤੇ ਬਾਰਡਰ ਦੇ ਉੱਤੇ ਲੱਗੀ ਤਾਰ ਵਿੱਚੋਂ ਵੀ ਵੋਟ ਕੱਢ ਲੈਂਦੇ ਆ ਲੀਡਰ, ਪਰ ਜਦੋਂ ਸਹਾਰਾ ਬਣਨਾ ਹੁੰਦਾ ਉਦੋਂ ਭੁੱਲ ਜਾਂਦੇ ਇਹਨਾਂ ਲੋਕਾਂ ਨੂੰ।
ਹਾਂ।
ਇਹ ਪਰਿਵਾਰਾਂ ਦੀਆਂ ਕਹਾਣੀਆਂ ਤੇ ਇਹਨਾਂ ਦੇ ਦਰਦ ਭਰੇ ਜਿਹੜੇ ਸ਼ਬਦ ਨੇ, ਬਿਆਨ ਨੇ, ਉਹ ਦੱਸਦੇ ਨੇ ਕਿ ਕਿੰਨੇ ਲੋਕ ਔਖੇ ਹੋ ਰਹੇ ਆ। ਅਖੀਰ ਦੇ ਵਿੱਚ ਇਹ ਬੀਬੀ ਜੀ, ਖਾਸ ਕਰਕੇ ਘਰਾਂ ਨੂੰ ਜਦੋਂ ਸਾਂਭਣਾ ਹੁੰਦਾ, ਚਾਹੇ ਡੰਗਰ ਪਸ਼ੂ ਵਾਲਾ ਵਾੜਾ ਹੋਵੇ ਜਾਂ ਘਰ ਦੇ ਜੀ ਹੋਣ, ਬੀਬੀਆਂ ਦੀ ਬੜੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ। ਉਹਨਾਂ ਨੇ ਕਈ ਤਰ੍ਹਾਂ ਦੀਆਂ ਚੀਜ਼ਾਂ ਵੇਖਣੀਆਂ ਹੁੰਦੀਆਂ। ਬੰਦੇ ਖੇਤਾਂ 'ਚ ਕੰਮ ਕਰਦੇ ਨੇ ਜਾਂ ਆਪਣੇ ਦਫ਼ਤਰਾਂ 'ਚ ਵੱਧ ਤੋਂ ਵੱਧ ਜਾਂਦੇ ਹੋਣਗੇ, ਪਰ ਬੀਬੀਆਂ ਨੇ ਬੱਚੇ ਨੂੰ ਵੀ ਸਾਂਭਣਾ ਹੈ, ਹੋਰ ਬੜੇ ਕੰਮ ਹੁੰਦੇ ਆ। ਇਹ ਸਾਰੀਆਂ ਜ਼ਿੰਮੇਵਾਰੀਆਂ 'ਚੋਂ ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਦੇ। ਜਦੋਂ ਇਸ ਤਰ੍ਹਾਂ ਦਾ ਮਾਹੌਲ ਬਣਦਾ ਜੀ, ਘਰ ਦੇ ਵਿੱਚ ਜ਼ਿਆਦਾਤਰ ਔਰਤਾਂ ਜਿਹੜੀਆਂ ਬੀਬੀਆਂ, ਉਹਨਾਂ ਤੇ ਜ਼ਿੰਮੇਵਾਰੀ ਵੱਧ ਜਾਂਦੀ ਹੈ, ਤੇ ਤੁਸੀਂ ਜਦੋਂ ਜ਼ਿੰਮੇਵਾਰੀ 'ਚ ਪੈਂਦੇ ਹੋ ਔਖੇ ਕਿੰਨੇ ਕੁ ਹੁੰਦੇ ਹੋ?
ਉਹਨਾਂ ਦੀ ਜ਼ਿੰਮੇਵਾਰੀ ਵੱਧ ਜਾਂਦੀ ਹੈ। ਔਖੇ ਮੁੜ ਹੁਣ ਕਿੰਨਾ ਵਾਧੂ ਹੁੰਨੇ ਆ ਔਖੇ ਤਾਂ।
ਕੀ ਕਰੀਏ?
ਵਾਰੀ ਵਾਰੀ ਇਸ ਤਰ੍ਹਾਂ ਦੀਆਂ ਝੱਲ ਕੇ ਪੱਕ ਵੀ ਗਏ ਆ।
ਪੱਕੇ ਤਾਂ ਪਈ ਗਏ, ਹੁਣ ਬੇਸ਼ਰਮ ਹੋ ਗਏ ਆ। ਹਾਂ, ਹੁਣ ਤਾਂ ਕਿਦਾਂ ਦੇ ਕਦੇ ਉਰਵਾਰ ਜਾ, ਕਦੇ ਪਾਰ ਆ, ਬੜੇ ਦੁਖੀ ਆ। ਹਾਂ।
ਤੇ ਸਰਕਾਰ ਨੂੰ ਜਾਂ ਫਿਰ ਜਿਹੜੇ ਜੰਗ ਜੰਗ ਕਰਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਇੱਥੋਂ ਬੈਠੇ ਬਾਰਡਰ ਤੋਂ?
ਅਸੀਂ ਤਾਂ ਨੇ ਵੀ ਇੱਕ ਜੰਗ ਆਖਣੀ ਨਾ, ਜੰਗ ਪਵੇ ਹੀ ਨਾ, ਲੱਗੇ ਹੀ ਨਾ ਉਰਵਾਰ ਪਾਰ, ਉਹ ਵੀ ਟਿਕਣ, ਇਹ ਵੀ ਟਿਕਣ, ਤੇ ਅਸੀਂ ਅਦਰਮਾਨ ਕਰਦੇ ਆਦ ਘਰੇ ਬੈਠੇ ਰਹੀਏ। ਹਾਂ।
ਤਾਂ ਇਹ ਉਹ ਪਰਿਵਾਰ ਹੈ ਜਿਹੜਾ ਕਿ ਅਸੀਂ ਦਿਖਾਇਆ ਹੁਸੈਨੀ ਵਾਲਾ, ਉਹ ਥਾਂ ਇਤਿਹਾਸਕ ਧਰਤੀ ਹੈ, ਫਿਰੋਜ਼ਪੁਰ ਸਰਹੱਦੀ ਜ਼ਿਲ੍ਹਾ। ਇਸੇ ਤਰ੍ਹਾਂ 5-6 ਜ਼ਿਲ੍ਹੇ ਜਿਹੜੇ ਆਪਣੇ ਚੜ੍ਹਦੇ ਪੰਜਾਬ ਦੇ ਨੇ। ਇੱਕ ਕਹਾਣੀ ਨਹੀਂ, ਇਸ ਤਰ੍ਹਾਂ ਦੇ ਕਿੰਨੇ ਪਰਿਵਾਰ ਹੋਣਗੇ ਜਿਨ੍ਹਾਂ ਨੂੰ ਆਪਣਾ ਸਹਾਰਾ ਲੈਣ ਦੀ ਖਾਤਰ ਕਈ ਥਾਵਾਂ ਤੇ ਭਟਕਣਾ ਪੈਂਦਾ। ਪਰ ਇਹ ਕਹਾਣੀ, ਇਹ ਸਟੋਰੀ ਆਪਣੇ ਆਪ ਦੇ ਵਿੱਚ ਬੜੀਆਂ ਗੱਲਾਂ ਤੇ ਬੜੇ ਵੱਡੇ ਸਵਾਲ ਪੈਦਾ ਕਰ ਰਹੀ ਹੈ। ਤੇ ਤੁਸੀਂ ਵੀ ਭਲੀ ਭਾਂਤ ਜਾਣਦੇ ਹੋ ਕਿ ਇਸ ਕਹਾਣੀ ਦੇ ਨਾਲ ਜਿਹੜੇ ਸਵਾਲ, ਇਹਨਾਂ ਸਵਾਲਾਂ ਦੇ ਜਵਾਬ ਦੇਵੇਗਾ ਕੌਣ ਆਖਰਕਾਰ? ਤਾਂ ਇਹ ਸਾਰੀਆਂ ਗੱਲਾਂ ਅਸੀਂ ਤੁਹਾਡੇ ਨਾਲ ਇਸ ਕਰਕੇ ਸਾਂਝੀਆਂ ਕੀਤੀਆਂ ਕਿ ਗਰਾਊਂਡ ਰਿਐਲਿਟੀ ਜ਼ਰੂਰ ਜਾਣੀ ਚਾਹੀਦੀ ਹੈ, ਲੀਡਰਾਂ ਤੱਕ ਵੀ, ਜੋ ਸਟੂਡੀਓ ਅੰਦਰ ਬੈਠ ਕੇ ਜੰਗ ਜੰਗ ਕਰਦੇ ਨੇ ਉਹਨਾਂ ਤੱਕ ਵੀ। ਔਰ ਇਹਨਾਂ ਨੇ ਦੱਸਿਆ ਭਾਈ ਸਾਹਿਬ ਹੋਰਾਂ ਨੇ ਵੀ ਕਿ ਮੀਡੀਆ ਦਾ ਬਣਾਇਆ ਇੱਕ ਮਾਹੌਲ ਵੀ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਿਹਾ। ਤਾਂ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਜਿਹਦੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਉਹ ਬਖੂਬੀ ਨਿਭਾਉਣੀ ਚਾਹੀਦੀ ਹੈ, ਤਾਂ ਹੀ ਲੋਕਾਂ ਦੇ ਵਿੱਚ ਅਮਨ ਦੇ ਨਾਲ, ਚੈਨ ਦੇ ਨਾਲ ਜਿਹੜਾ ਆ ਮਾਹੌਲ ਤਿਆਰ ਕੀਤਾ ਜਾ ਸਕਦਾ ਤੇ ਲੋਕ ਸੁਖੀ ਸੁਖੀ ਆਪਣੀ ਕਿਰਤ ਕਮਾਈ ਦੇ ਨਾਲ ਆਪਣਾ ਜੀਵਨ ਆ ਜਿਹੜਾ ਬਸਰ ਕਰ ਸਕਦੇ ਆ। ਸਾਡੀ ਕੋਸ਼ਿਸ਼ ਹੈ ਕਿ ਲੋਕਾਂ ਦੀ ਸਹੀ ਜਾਣਕਾਰੀ, ਰਿਐਲਿਟੀ ਹੈ ਜਿਹੜੀ ਗਰਾਊਂਡ ਰਿਐਲਿਟੀ, ਉਹ ਤੁਹਾਡੇ ਤੱਕ ਪਹੁੰਚਾਈ ਜਾਵੇ। ਜਦ ਤੱਕ ਅਸੀਂ ਚੱਪੇ ਚੱਪੇ ਤੇ ਜਾ ਰਹੇ ਹਾਂ, ਬਾਰਡਰ ਦੀਆਂ ਕਹਾਣੀਆਂ ਸਾਂਝੀਆਂ ਕਰ ਰਹੇ ਹਾਂ, ਤਦ ਤੱਕ ਤੁਸੀਂ ABC Punjab ਤੇ ਲਗਾਤਾਰ ਜੁੜੇ ਰਹੋ, ਕਵਰੇਜ ਦੇਖਦੇ ਰਹੋ। ਤੁਹਾਨੂੰ ਅਸੀਂ ਕੋਸ਼ਿਸ਼ ਕਰਾਂਗੇ ਕਿ ਸੱਚ ਦੇ ਨੇੜੇ ਦੀਆਂ ਗੱਲਾਂ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ। ਫਿਲਹਾਲ ਇਸ ਰਿਪੋਰਟ ਵਿੱਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, ਜ਼ਿਲ੍ਹਾ ਫਿਰੋਜ਼ਪੁਰ।